Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜੀ, ਦੇਖੋ ਨੋਵਲਟੀ, ਤੇ ਅਸੀਂ ਚੱਲੇ ਹਾਂ ਜੀ ਬਰਗਰ ਕਿੰਗ। ਤੇ ਤੁਹਾਨੂੰ ਦੱਸਦੇ ਹਾਂ ਉੱਥੇ ਜਾ ਕੇ ਕਿ ਅਸੀਂ ਕੀ ਖਾਂਦੇ, ਕੀ ਕਰਦੇ ਹਾਂ। ਦੇਖੋ, ਸਬਵੇ। ਆ ਗਿਆ ਜੀ ਬਰਗਰ ਕਿੰਗ। ਹੁਣ ਇੱਥੇ ਚੱਲੇ ਹਾਂ ਅਸੀਂ। ਅਸੀਂ ਆ ਗਏ ਹਾਂ ਜੀ ਅੱਜ ਬਰਗਰ ਕਿੰਗ ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਬੇਟੀ ਕਹਿ ਰਹੀ ਸੀ ਕਿ ਕੁਝ ਖਾਣਾ ਆ, ਇਸ ਲਈ ਮੈਨੂੰ ਜ਼ਬਰਦਸਤੀ ਲੈ ਕੇ ਆਇਆ ਬਰਗਰ ਕਿੰਗ ਦੇ ਵਿੱਚ। ਸੋ ਦੇਖਦੇ ਆ ਕੀ ਖਾਂਦੇ ਆ। ਇੱਧਰ ਨਾ ਫਰੈਂਡਸ, ਉਹ ਤੁਸੀਂ ਦੇਖ ਸਕਦੇ ਹੋ, ਮੈਂ ਜ਼ੂਮ ਕਰਕੇ ਦਿਖਾਨੀ ਆ, ਡਾਕਟਰ ਓਮ ਪ੍ਰਕਾਸ਼, ਮਤਲਬ ਬਹੁਤ ਹੀ ਜ਼ਿਆਦਾ ਨਾ ਬੈਸਟ ਡਾਕਟਰ ਨੇ ਇਹ, ਮਤਲਬ ਆਈਜ਼ ਕਲੀਨਿਕ ਜਿਹਨੂੰ ਕਹਿੰਦੇ ਆ ਆਪਾਂ। ਤੇ ਇੱਥੇ ਮੈਂ ਮਤਲਬ ਆਪਣੇ ਬੱਚਿਆਂ ਦਾ ਵੀ ਚੈੱਕਅਪ ਵਗੈਰਾ ਕਰਵਾਉਂਦੀ ਆ ਤੇ ਬਹੁਤ ਹੀ ਵਧੀਆ ਬੈਸਟ ਡਾਕਟਰ ਨੇ, ਸਭ ਤੋਂ ਬੈਸਟ ਇਹੀ ਮੈਨੂੰ ਲੱਗਦੇ ਨੇ, ਜਿਨ੍ਹਾਂ ਨੂੰ ਕਿ ਮੈਂ ਆਪਣੀ ਲਾਈਫ 'ਚ ਦੇਖਿਆ ਆ। ਤੇ ਕੋਈ ਵੀ ਆਈਜ਼ ਨੂੰ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਇੱਥੋਂ ਹੀ ਮਤਲਬ ਚੈੱਕਅਪ ਕਰਵਾਈਦਾ ਆ। ਚਾਹੇ ਇਹ ਵਾਲੀ ਹੈ ਨਾ ਰੋਡ ਆਉਂਦੀ ਹੈ ਸਿੱਧੀ ਇਸ ਤਰ੍ਹਾਂ, ਮਤਲਬ ਕੋਈ ਬਜ਼ੁਰਗ ਹੋਣ, ਬੱਚੇ ਹੋਣ ਜਾਂ ਜਿਵੇਂ ਵੀ ਆ ਕੋਈ ਵੀ ਹੈ ਪਰਸਨ ਨਾ, ਤੇ ਮਤਲਬ ਬਹੁਤ ਜਲਦੀ ਜਿਹੜਾ ਆਰਾਮ ਆ ਜਾਂਦਾ। ਬਹੁਤ ਵਧੀਆ ਨਾਈਸ ਨੇ ਸਾਰੇ ਇੱਥੇ, ਮਤਲਬ ਸਟਾਫ ਵੀ ਵੈਰੀ ਨਾਈਸ ਹੈ, ਸਰਵਿਸ ਬਹੁਤ ਅੱਛੀ ਹੈ ਇਹਨਾਂ ਦੀ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਡੀਲ ਕਰਦੇ ਆ ਬੰਦੇ ਨੂੰ। ਖੜਕਾ ਬਹੁਤ ਕਰ ਰਹੇ ਨੇ। ਬਾਕੀ ਅਸੀਂ ਆਰਡਰ ਕੀਤਾ ਹੋਇਆ ਆਪਣਾ, ਦੇਖਦੇ ਹਾਂ ਕਦ ਤੱਕ ਆਉਂਦਾ ਆ। ਹਾਂਜੀ ਗਾਇਜ਼, ਦੇਖੋ ਜੀ, ਸਾਡਾ ਜਿਹੜਾ ਆਰਡਰ ਸੀਗਾ ਉਹ ਆ ਚੁੱਕਾ ਹੋਇਆ ਫਾਈਨਲੀ। ਤੇ ਹੁਣ ਅਸੀਂ ਇਹਨੂੰ ਪਹਿਲਾਂ ਫਿਨਿਸ਼ ਕਰਾਂਗੇ ਤੇ ਉਸ ਤੋਂ ਬਾਅਦ ਨਾ ਫਿਰ ਤੋਂ ਮਤਲਬ ਅੱਗੇ ਦਾ ਵਲੌਗ ਮੈਂ ਫਿਰ ਬਣਾਉਂਗੀ ਜਦੋਂ ਅਸੀਂ ਇੱਥੋਂ ਚੱਲਾਂਗੇ। ਠੀਕ ਹੈ ਜੀ, ਤੁਸੀਂ ਵੀ ਕਰੋ ਇੰਜੋਏ ਮੇਰੇ ਨਾਲ। ਤੇ ਚਲੋ ਮਿਲ ਕੇ ਖਾਂਦੇ ਆ ਜੀ।
ਹੁਣ ਇਹਦੇ 'ਚ ਨਾ ਬੇਟੀ ਨੇ ਪਾਤੇ ਹੋਏ ਜੀ ਦੋ ਪਾਊਚ ਸ਼ੂਗਰ ਦੇ, ਤੇ ਦੇਖਦੀ ਆ ਭਲਾ ਹੁੰਦੀ ਆ ਇੰਨੀ ਕੁ ਕਿ ਜਾਂ ਮੈਨੂੰ ਹੋਰ ਪਾਣੀ ਪੈਂਦੀ ਆ। ਇਹਦੇ 'ਚ ਘੱਟ ਹੀ ਹੁੰਦੀ ਆ ਨਾ ਸ਼ੂਗਰ। ਮੈਂ ਚੈੱਕ ਕਰਕੇ ਦੇਖਦੀ ਆ, ਤੇ ਉਸ ਤੋਂ ਪਹਿਲਾਂ ਮੈਂ ਹੌਟ ਲਾਵਾ ਕੇਕ ਖਾ ਕੇ ਦੇਖਦੀ ਆ ਟੇਸਟ। ਬੇਟੇ, ਤੁਸੀਂ ਕਰ ਲਿਆ ਨਾ ਟੇਸਟ? ਹੁਣ ਮੈਂ ਕਰਕੇ ਦੇਖਦੀ ਹਾਂ। ਓਹੋ। ਵੈਰੀ ਟੇਸਟੀ, ਪਰ ਸਵੀਟ ਬਹੁਤ ਆ, ਹਨਾ? ਸਵੀਟ ਬਹੁਤ ਜ਼ਿਆਦਾ। ਰੈਪ ਖੋਲ੍ਹ ਲਿਆ। ਹੁਣ ਅਸੀਂ ਪਹਿਲਾਂ ਮੈਂ ਕੌਫੀ ਪੀਣੀ ਆ ਤੇ ਨਾਲ ਅਸੀਂ ਰੈਪ ਲਿਆ ਹੋਇਆ ਵਾ, ਕੌਫੀ ਦੇ ਨਾਲ ਖਾਵਾਂਗੇ। ਦੇਖਦੇ ਆ ਸ਼ੂਗਰ ਹੋ ਗਈ ਹੋਈ ਆ ਵਿੱਚ ਕਿ ਨਹੀਂ। ਅਸੀਂ ਆਪਣਾ ਖਾਣਾ ਪੀਣਾ ਲਿਆ ਜੀ ਫਿਨਿਸ਼ ਕਰ ਤੇ ਹੁਣ ਅਸੀਂ ਜਾ ਰਹੇ ਹਾਂ। ਹੁਣ ਅਸੀਂ ਦੇਖਦੇ ਹਾਂ ਕਿੱਥੇ ਜਾਂਦੇ ਹਾਂ। ਤੇ ਜਿੱਥੇ ਵੀ ਜਾਵਾਂਗੇ, ਉੱਥੋਂ ਦੀ ਮੈਂ ਤੁਹਾਨੂੰ ਫੇਰ ਤੋਂ ਵੀਡੀਓ ਜਿਹੜੀ ਆ ਉਹ ਬਣਾਵਾਂਗੀ। ਉੱਥੇ ਜਾ ਕੇ ਦੇਖਦੇ ਹਾਂ ਕਿੱਥੇ ਚੱਲਦੇ ਹਾਂ। ਅਸੀਂ ਹੁਣ ਫਰੈਂਡਸ ਜ਼ੂਡੀਓ ਆਏ ਹੋਏ ਆ। ਦੇਖੋ, ਅਸੀਂ ਲੈ ਰਹੇ ਹਾਂ ਨੇਲ ਪੇਂਟ। ਮੇਰੇ ਅੱਛਾ ਆ ਲੈ ਲਓ।
ਲੈਣਾ।
ਤੇ ਨੇਲ ਪੇਂਟ ਅਸੀਂ ਬਹੁਤ ਸਾਰੀਆਂ ਲੈ ਲਈਆਂ ਹੋਈਆਂ ਆ ਤੇ ਹੁਣ ਲਿਪਸਟਿਕ ਦੇਖਦੇ ਆ ਕਿਹੜੀ ਲੈਣੀ ਆ, ਬਟ ਬਹੁਤ ਹੀ ਵਧੀਆ ਹੈ ਇਹ ਲਿਪਸਟਿਕ। ਦੇਖੋ ਕਿਹੜੀ ਲੈਣੀ ਆ ਨਵੇਂ ਹੈ, ਦੇਖੋਗੇ ਕਿਹੜੀ? ਆਹ ਵਾਲੀ ਸ਼ੇਡ ਤੇ ਪਿਆਰੀ ਸੀ। ਨਹੀਂ, ਉਹ ਵਾਲੀ ਸ਼ੇਡ ਹੀ ਅੱਛੀ ਨਹੀਂ, ਇਹ ਵਾਈਨ ਜੀ ਅੱਛੀ ਸੀ। ਇਹ ਦੇਖੋ ਜੀ, ਟੈਸਟਡ ਉਹਨਾਂ ਨੇ ਇਹ ਵਾਲੀਆਂ ਰੱਖੀਆਂ ਹੋਈਆਂ ਨੇ ਤੇ ਪਿੱਛੇ ਜਿਹੜੀਆਂ ਨੇ ਉਹ ਪੈਕਿੰਗ ਹੈਗੀ ਆ। ਹਾਂ, ਕਹਿੰਦੇ ਟੈਸਟ ਇੱਥੇ ਕਰਕੇ ਦੇਖਣਾ ਚਾਹੀਦਾ, ਬੈਕ ਤੇ ਨਹੀਂ, ਕਿਉਂਕਿ ਇਹ ਸਾਡੇ ਸੇਮ ਲਿਪਸ ਦੇ ਨਾਲ ਮੈਚ ਕਰਦਾ। ਇਹ ਵਾਈਨ ਕਲਰ ਮੈਂ ਕਿਹਾ। ਨਹੀਂ ਨਹੀਂ, ਫਸਟ ਵਾਲਾ ਹਨਾ ਸਹੀ ਹੈ ਨਾ ਇਹ ਵਾਲਾ? ਅੱਗੇ ਵੀ ਹੈਗੇ ਜੇ। ਆਹ ਦੇਖਿਓ, ਆਹ ਚੈੱਕ ਆਹ ਕਰਿਓ, ਚੈੱਕ ਥੋੜਾ ਜਿਹਾ। ਅੱਛਾ, ਨੰਬਰ ਹੈ ਨਾ ਇਹਦਾ? ਕਿੰਨਾ ਨੰਬਰ?
85, 85, ਸੇਮ।
ਸੇਮ ਹੀ ਆ। ਚਲੋ ਹਾਂ, ਆਹ ਵੇਖਿਓ ਇੱਕ, ਇਹ ਵੀ ਨਹੀਂ, ਇਹ ਨਾਲ ਹੀ ਡਿੱਗ ਗਿਆ ਕੁਛ।
ਇਹ ਵਾਲੀ?
ਹਾਂ, ਇਹ ਵਾਲੀ ਮੇਰੇ ਇੱਥੇ ਕਰ।
ਨਹੀਂ, ਉਹ ਵਾਲੀ ਸੀ। ਲਗਾਈ ਤੇ ਵੇਖ।
ਇਹ ਵਾਲੀ ਕਿਹਾ ਤੇ ਕਿਹਾ ਉਹ ਵਾਲੀ।
ਨਹੀਂ ਨਹੀਂ, ਇਹੀ ਇਹੀ। ਨਹੀਂ ਨਹੀਂ, ਪਿੰਕ ਜਿਹੀ ਲੱਗਦੀ ਪਈ ਹੈ ਨਾ। ਬਸ। ਹਾਏ, ਕਲਚਰ ਕਿੰਨੇ ਪਿਆਰੇ ਆ, ਪਿੱਦੀ ਪਿੱਦੀ ਜਿਹੇ ਨਾ। ਮੈਕਸ ਲਈ ਲੈ ਲਓ, ਮੈਕਸ ਵਾਸਤੇ ਉਹ ਛੋਟੇ ਵਾਲੇ।
ਇਹ ਵਾਲੇ?
ਹਾਂ, ਕਦੀ ਤੂੰ ਲਾ ਲੈ, ਕਦੀ ਮੈਕਸ ਨੇ ਲਾ ਲੈ, ਹਨਾ? ਇਹ ਫੋਨ ਤੇ ਰੱਖ ਲਓ, ਫੋਨ ਤੇ ਰੱਖ ਲਓ। ਨਹੀਂ, ਆ ਵੀ ਦੇਖੋ ਨਾ, ਆ ਵੀ ਕਿੰਨੇ ਪਿਆਰੇ ਨੇ, ਹਨਾ? ਤੇ ਨਹੀਂ ਤੇ ਆ ਹੈਗੇ ਆ, ਆ ਹੈਗੇ ਨੇ ਤੇ ਛੋਟੇ ਵਾਲੇ। ਇਹ ਪੂਰੀ ਪੂਰੀ ਪੈਕਿੰਗ ਮਿਲਣੀ ਆ?
ਪੂਰੀ।
ਹਾਂ, ਓਕੇ। ਕੀ ਪ੍ਰਾਈਸ ਇਹਦਾ? ਓਹੋ, 79 ਆ।
80 ਰੁਪਏ।
ਹਾਂ, 79। ਵੈਸੇ ਕਾਫੀ ਹਾਰਡ ਹੈਗੇ, ਪਕੜ ਤੇ ਕਾਫੀ ਇਹਨਾਂ ਦੀ। ਕਿਹੜੇ ਲੈਣੇ? ਹਾਂ, ਬੈਂਡ ਵੀ ਅੱਛੇ ਹੀ ਆ। ਵੀ ਅੱਛੇ ਫਲਾਵਰ ਨੇ। ਆ ਵੀ 79 ਆ ਨਾ। ਇੱਧਰ ਸਾਰੇ ਜਿਹੜੇ ਆ ਮਤਲਬ ਕੱਪੜੇ ਲੱਗੇ ਹੋਏ ਆ, gents and ladies, girlish, boys. ਇੱਧਰ ਸਲੀਪਰ ਵਗੈਰਾ ਸੀਗੇ, ਬਹੁਤ ਹੀ ਵਧੀਆ ਰੀਜ਼ਨੇਬਲ ਪ੍ਰਾਈਸ ਲੱਗੇ ਹੋਏ ਆ। ਹਾਂਜੀ, ਹੁਣ ਅਸੀਂ ਸਾਰਾ ਕੁਝ ਲੈ ਲਿਆ ਹੋਇਆ ਤੇ ਹੁਣ ਅਸੀਂ ਚੱਲੇ ਆ ਜੀ ਘਰ ਨੂੰ। ਹੁਣ ਸਾਡੀ ਵਾਪਸੀ ਹੈ ਜੀ। ਬੇਟੇ ਵਾਸਤੇ ਅਸੀਂ ਸਲੀਪਰ ਵਗੈਰਾ ਵੀ ਲੈ ਲਏ ਹੋਏ ਨੇ ਤੇ ਬਾਕੀ ਦਾ ਅਸੀਂ ਬੇਟੇ ਨੂੰ ਨਾਲ ਲਿਆ ਕੇ ਲਵਾਂਗੀ ਮੈਂ, ਕਿਉਂਕਿ ਹੈ ਨਾ ਇਦਾਂ ਪਸੰਦ ਨਹੀਂ ਆਣਾ ਉਹਨੂੰ ਕੁਝ ਵੀ ਮੇਰਾ ਲਿਆਂਦਾ ਹੋਇਆ, ਇਸ ਲਈ। ਤੇ ਹੁਣ ਅਸੀਂ ਚੱਲਦੇ ਹਾਂ ਜੀ ਵਾਪਸ ਘਰ ਨੂੰ। ਅੱਜ ਲਈ ਇੰਨਾ ਹੀ ਬਹੁਤ ਹੈ।